ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸੁਲਤਾਨਪੁਰ ਲੋਧੀ ਦੇ ਵਿੱਚ ਨਵਾਬ ਦੌਲਤ ਖਾਨ ਦੇ ਮੋਦੀਖਾਨੇ 'ਚ ਤੋਲੇ ਲੱਗ ਗਏ। ਭਾਈਆ ਜੈ ਰਾਮ ਜੀ ਨੇ ਜ਼ਿੰਮੇਵਾਰੀ ਲੈ ਕੇ ਨੌਕਰੀ ਤੇ ਰਖਵਾ ਦਿੱਤੇ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਾਰਾ ਸਮਾਨ ਸੰਭਾਲਤਾ, ਰੇਟ ਦੱਸਤਾ, ਆਹ ਚੀਜ਼ ਦੇ ਇੰਨੇ ਪੈਸੇ ਲੈਣੇ ਆ, ਆਹ ਚੀਜ਼ ਦੇ ਇੰਨੇ ਪੈਸੇ ਲੈਣੇ ਆ। ਲੋੜਵੰਦ ਗਰੀਬ ਆਇਆ ਕਰਨ, ਗੁਰੂ ਨਾਨਕ ਦੇਵ ਮਹਾਰਾਜ ਜੀ ਪੱਲੇ ਭਰ ਭਰ ਕੇ ਤੋਰ ਦਿਆ ਕਰਨ। ਸਾਧੂ ਸੰਤਾਂ ਨੂੰ ਜਿੰਨੀ ਰਸ ਦੀ ਲੋੜ ਹੋਣੀ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੁੱਗਣੀ ਚੌਗਣੀ ਦੇ ਕੇ ਤੋਰਨੀ। ਪੈਸੇ ਜੇ ਕੋਈ ਦੇ ਗਿਆ ਠੀਕ ਆ, ਜੇ ਕੋਈ ਨਾ ਦੇ ਕੇ ਗਿਆ, ਗੁਰੂ ਨਾਨਕ ਦੇਵ ਮਹਾਰਾਜ ਜੀ ਸਤ ਕਰਤਾਰ ਕਹਿ ਕੇ ਸ਼ੁਕਰਾਨਾ ਕਰਦਿਆ ਕਰਨ। ਸਾਰੇ ਸ਼ਹਿਰ ਦੇ ਵਿੱਚ ਇਹ ਰੌਲਾ ਪੈ ਗਿਆ, ਜੈ ਰਾਮ ਜੀ ਨੇ ਗਲਤੀ ਕੀਤੀ ਆ, ਆਪਣੇ ਅਨਪੜ੍ਹ ਰਿਸ਼ਤੇਦਾਰ ਨੂੰ ਪੜ੍ਹਿਆ ਲਿਖਿਆ ਕਹਿ ਕੇ ਦੌਲਤ ਖਾਨ ਦੇ ਨੌਕਰੀ ਤੇ ਰਖਵਾਤਾ। ਉਹਨੇ ਤਾਂ ਮੋਦੀਖਾਨਾ ਹੀ ਸਾਰਾ ਲੁਟਾਤਾ। ਭੈਣ ਨਾਨਕੀ ਦੀਆਂ ਸਖੀਆਂ ਇੱਕ ਦਿਨ ਭੈਣ ਨਾਨਕੀ ਜੀਆਂ ਦੇ ਕੋਲ ਜਾ ਕੇ ਕਹਿੰਦੀਆਂ ਨੇ, ਬੀਬੀ ਸੁਣੀ ਆ ਕੋਈ ਗੱਲ ਤੂੰ? ਉਹ ਆਖਦੇ ਕਿਹੜੀ? ਉਹ ਕਹਿੰਦੀਆਂ ਨੇ, ਤੇਰਾ ਵੀਰ ਅਨਪੜ੍ਹ ਆ, ਗਲਤੀ ਕੀਤੀ ਤੁਸੀਂ, ਤੁਸੀਂ ਨਵਾਬ ਨੂੰ ਕਹਿਤਾ ਪੜ੍ਹਿਆ ਲਿਖਿਆ, ਉਹਨੂੰ ਤਾਂ ਤੇਰਾਂ ਤੋਂ ਵੱਧ ਗਿਣਤੀ ਓ ਨਹੀਂ ਆਉਂਦੀ, ਉਹਨੇ ਤਾਂ ਤੇਰਾਂ ਤੇਰਾਂ ਕਹਿ ਕੇ ਸਾਰਾ ਮੋਦੀਖਾਨਾ ਹੀ ਲੁਟਾਤਾ। ਗੁਰੂ ਨਾਨਕ ਦੇਵ ਮਹਾਰਾਜ ਦੀ ਸਾਰੀ ਕਰਨੀ ਉਹ ਸਖੀਆਂ ਭੈਣ ਨਾਨਕੀ ਦੇ ਕੋਲ ਜਿਵੇਂ ਦੱਸਦੀਆਂ ਨੇ, ਮਕਸੂਦੜੇ ਵਾਲੇ ਪ੍ਰੀਤ ਸਿੰਘ ਸੰਦਲ ਦਾ ਜਥਾ ਹੈ, ਇਉਂ ਕਹੇਗਾ ਜੀ।
ਭੈਣ ਨਾਨਕੀ ਕੋਲੇ ਆ ਕੇ ਸਖੀਆਂ ਦੇਣ ਦੁਹਾਈ, ਲੱਗਦਾ ਹੈ ਘਰ ਘਾਟ ਵਕਾਊ ਸਖੀਏ ਤੇਰਾ ਭਾਈ।
ਓ ਨਹੀਂ ਨਿਭਾਉਂਦਾ ਜ਼ਿੰਮੇਵਾਰੀ, ਰਹਿੰਦਾ ਮਸਤ ਦੀਵਾਨਾ। ਤੇਰਾ ਤੇਰਾ ਆਖ ਲਟਾਤਾ ਸਾਰਾ ਮੋਦੀਖਾਨਾ।
ਹੋ ਗਲਤੀ ਕੀਤੀ ਜੈ ਰਾਮ ਨੇ, ਚੁੱਕੀ ਜ਼ਿੰਮੇਵਾਰੀ, ਬਚਦਾ ਨੀ ਘਰ ਘਾਟ ਲੱਗਦਾ ਟੁੱਟੂ ਰਿਸ਼ਤੇਦਾਰੀ।
ਓ ਮਾਫ ਨਹੀਂ ਹੋਣੀ ਗਲਤੀ ਥੋਨੂੰ, ਭਰਨਾ ਪਊ ਹਰਜਾਨਾ। ਤੇਰਾ ਤੇਰਾ ਆਖ ਲਟਾਤਾ ਸਾਰਾ ਮੋਦੀਖਾਨਾ।
ਹੋ ਦਿਨ ਚੜ੍ਹਦੇ ਹੀ ਆ ਜਾਂਦੇ ਨੇ, ਦਿਨ ਚੜ੍ਹਦੇ ਹੀ ਆ ਜਾਂਦੇ ਨੇ, ਬੰਨ ਬੰਨ ਕੇ ਡਾਰਾਂ, ਚੁੱਕ ਬੋਰੀਆਂ ਤੁਰ ਜਾਂਦੇ ਨੇ ਸਾਧੂ ਸੰਤ ਹਜ਼ਾਰਾਂ।
ਓ ਜਦੋਂ ਹਿਸਾਬ ਮਨੀਮਾ ਕਰਿਆ, ਚੱਲਣਾ ਨਹੀਂ ਬਹਾਨਾ। ਤੇਰਾ ਤੇਰਾ ਆਖ ਲਟਾਤਾ ਸਾਰਾ ਮੋਦੀਖਾਨਾ।
ਉਹ ਲੱਗੀ ਮੌਜ ਗਰੀਬਾਂ ਤਾਈਂ ਹੈ ਢੋਲੇ ਦੀਆਂ ਲਾਉਂਦੇ, ਪੱਲੇ ਭਰ ਭਰ ਲੈ ਜਾਂਦੇ ਨੇ ਜਿੰਨਾ ਰਾਸ਼ਨ ਚਾਹੁੰਦੇ।
ਓ ਜੋ ਦੇ ਜਾਂਦੇ ਫੜ ਲੈਂਦਾ ਹੈ, ਮੰਗਦਾ ਨਾ ਇੱਕ ਆਨਾ, ਇਹ ਤਾਂ ਮੰਗਦਾ ਨਾ ਇੱਕ ਆਨਾ। ਤੇਰਾ ਤੇਰਾ ਆਖ ਲੁਟਾਤਾ ਸਾਰਾ ਮੋਦੀਖਾਨਾ।
ਉਹ ਤੂੰ ਕਹਿੰਦੀ ਸੀ ਪੜ੍ਹਿਆ ਲਿਖਿਆ, ਲੱਗਦਾ ਅਨਪੜ੍ਹ ਕੋਰਾ, ਹੁੰਦਾ ਜਿਵੇਂ ਕਬੀਰ ਭੰਡਾਰੀ, ਫਿਕਰ ਕਰੇ ਨਾ ਭੋਰਾ।
ਓ ਹੱਸ ਹੱਸ ਕੇ ਕਰਨ ਮਖੌਲਾਂ, ਹਰ ਥਾਂ ਮਰਦ ਜਨਾਨਾ। ਤੇਰਾ ਤੇਰਾ ਆਖ ਲੁਟਾਤਾ ਸਾਰਾ ਮੋਦੀਖਾਨਾ।
ਹੋ ਤੇਰਾ ਤੋਂ ਵੱਧ ਗਿਣਤੀ ਕਹਿੰਦੇ, ਤੇਰਾ ਤੋਂ ਵੱਧ ਗਿਣਤੀ ਕਹਿੰਦੇ ਨਹੀਂ ਇਸ ਨੂੰ ਆਉਂਦੀ। ਕੱਲ ਤੋਂ ਜਾਣ ਦੇਈ ਨਾ ਕੰਗ ਤੇ, ਜੇਕਰ ਭਲੀਆਂ ਚਾਹੁੰਦੀ।
ਓਏ ਅੱਜ ਤੱਕ ਦਾ ਔਖੀ ਸੌਖੀ ਦੇਵੀਂ ਪਰ ਹਰਜਾਨਾ। ਤੇਰਾ ਤੇਰਾ ਆਖ ਲੁਟਾਤਾ ਸਾਰਾ ਮੋਦੀਖਾਨਾ।
ਉਹ ਵੀਰ ਭੈਣਾਂ ਦਾ ਮਾਣ ਵਧਾਉਂਦੇ ਸਹੁਰੇ ਘਰ ਵਿੱਚ ਜਾ ਕੇ, ਇਹ ਤਾਂ ਲੱਗਦਾ ਛੱਡੂ ਤੈਨੂੰ ਨੀਵੀਂ ਥਾਂ ਬਹਾ ਕੇ।
ਓਏ ਅਸੀਂ ਤਾਂ ਸੱਚੀ ਗੱਲ ਕਹੀ ਹੈ, ਅਸੀਂ ਤਾਂ ਸੱਚੀ ਗੱਲ ਕਹੀ ਹੈ, ਸਮਝ ਲਵੀਂ ਨਾ ਤਾਨਾ। ਤੇਰਾ ਤੇਰਾ ਆਖ ਲਟਾਤਾ ਸਾਰਾ ਮੋਦੀਖਾਨਾ।
ਤੂੰ ਹੈ ਸਾਡੀ ਸਖੀ ਸਹੇਲੀ ਤਾਂ ਸਮਝਾਵਣ ਆਈਆਂ, ਕਰੀਏ ਰੱਬ ਸੱਚੇ ਨੂੰ ਅਰਜ਼ਾਂ, ਮਿਹਰ ਕਰੀ ਤੂੰ ਸਾਈਆਂ।
ਓ ਪ੍ਰੀਤ ਸੰਦਲਾ ਭੈਣ ਨਾਨਕੀ ਕਰਦੀ ਹੈ ਸ਼ੁਕਰਾਨਾ, ਸੰਦਲਾ ਕਰਦੀ ਹੈ ਸ਼ੁਕਰਾਨਾ।
ਐ ਸ਼ੁਕਰਾਨਾ
ਤੇਰਾ
ਤੇਰਾ ਤੇਰਾ ਆਖ ਲਟਾਤਾ ਸਾਰਾ ਮੋਦੀ ਖਾਨਾ।
ਸਾਰਾ ਮੋਦੀ ਖਾਨਾ।
ਜਥੇ ਦੀ ਇੰਨੀ ਹਾਜ਼ਰੀ ਪ੍ਰਵਾਨ ਕਰਦੇ ਹੋਏ ਸਾਰੀ ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।